ਅਨੰਦ ਗੋਪਾਲ ਗੰਗ ਤਰੰਗ ਅਨੰਦ ਗੋਪਾਲ। ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ। ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ। ਰੁਦਰ ਧਿਆਨ ਗਿਆਨ ਸਤਿਗੁਰ ਤੇਰੇ, ਰੁਦਰ ਧਿਆਨ ਗਿਆਨ ਸਤਿਗੁਰ। ਕਬ ਜਨ ਭੰਗ ਹੈ ਚੁੰਗਾਵੇ। ਕਬ ਜਨ ਭੰਗ ਹੈ ਚੁੰਗਾਵੇ। ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ। ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ, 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 ਤੇਰੀ ਉਪਮਾ ਤੋਹਿ ਬਨ ਆਵੈ। ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ। ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ।
ਮਹਾਰਾਜ ਪਾਤਸ਼ਾਹ।
ਖਾਲਸਾ ਜੀ, ਇਤਿਹਾਸਕ ਨਗਰ ਗੋਇੰਦਵਾਲ ਸਾਹਿਬ ਜਿਹੜੀ ਆਪਣੀ 450 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ, ਕਿੱਦਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ 450 ਸਾਲਾ ਗੁਰਤਾ ਗੱਦੀ ਦੇ ਬਿਰਾਜਮਾਨ ਹੋਣ ਦਾ ਪੁਰਬ, ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ 450 ਸਾਲਾ ਜੋਤੀ ਜੋਤ ਪੁਰਬ ਸ਼ਤਾਬਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੀ ਜਥੇਬੰਦੀਆਂ, ਇਲਾਕਾ ਦੇ ਨਿਵਾਸੀ ਸੰਗਤਾਂ ਬੜੀ ਸਰਧਾ ਭਾਵਨਾ ਸਤਿਕਾਰ ਦੇ ਨਾਲ ਇਸ ਸਥਾਨ ਤੇ ਮਨਾ ਰਹੇ ਹਨ। ਜਿੱਥੇ ਲੰਗਰਾਂ ਦੀਆਂ ਸੇਵਾਵਾਂ ਆਰੰਭ ਨੇ, ਚੱਲ ਰਹੀਆਂ ਨੇ, ਉੱਥੇ ਅੱਜ ਜੋ ਕਿ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਮਹਾਨ ਪਾਵਨ ਸਥਾਨ ਜੰਝ ਘਰ ਗੁਰਦੁਆਰਾ ਹੈ, ਜੋ ਕਿ ਤਰਨਾ ਦਲ ਦੇ ਮੁਖੀ ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਦੀ ਰਹਿਨੁਮਾਈ ਹੇਠ ਇਸ ਸਥਾਨ ਤੇ ਅੱਜ ਗੇਟ ਜਿਹੜਾ ਹੈ, ਕਿਉਂਕਿ ਇਸ ਨਗਰ ਦੀ ਸੁੰਦਰਤਾ ਵਾਸਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਕਰਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤ ਆਉਣੀ ਹੈ, ਤਾਂ ਕਿ ਸੰਗਤ ਆਵੇ, ਉਸ ਨੂੰ ਪਤਾ ਲੱਗੇ ਕਿ ਇੱਥੋਂ ਦੀ ਕੀ ਸੁੰਦਰਤਾ ਹੈ। ਜਿਵੇਂ ਸਤਿਗੁਰਾਂ ਨੇ ਇਸ ਨੂੰ ਇਹ ਸਿੱਖੀ ਦਾ ਧੁਰੇ ਵਜੋਂ ਸਤਿਗੁਰਾਂ ਨੇ ਜਾਣਿਆ, ਸੋ ਉਸੇ ਕੜੀ ਤਹਿਤ ਅੱਜ ਇਹ ਜਿਹੜਾ ਗੇਟ ਹੈ ਪੁਰਾਤਨ ਹੋ ਚੁੱਕਾ ਹੈ, ਇਸ ਨੂੰ ਢਾਹ ਕੇ ਨਵਾਂ ਗੇਟ ਜਿਹੜਾ ਇੱਥੇ ਬਣਾਇਆ ਜਾਣਾ ਹੈ, ਤਾਂ ਕਿ ਸਿੱਖ ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਆਣ ਕਰਕੇ ਜਿੱਥੇ ਬਾਉਲੀ ਸਾਹਿਬ ਵਿਖੇ ਆਣ ਕੇ ਨਤਮਸਤਕ ਹੁੰਦੀਆਂ ਹੈ, ਉੱਥੇ ਇਸ ਸਥਾਨ ਜੰਝ ਘਰ ਸਥਾਨ ਜਿਹੜਾ ਇੱਥੇ ਵੀ ਆਣ ਕੇ ਨਤਮਸਤਕ ਹੋਣ। ਸੋ ਇਹ ਸੇਵਾ ਜਿਹੜੀ ਹੈ ਮਹਾਂਪੁਰਖ ਬਾਬਾ ਘੋਲਾ ਸਿੰਘ ਜੀ, ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲੇ, ਉਹਨਾਂ ਦੀ ਜਥੇਬੰਦੀ ਵੱਲੋਂ ਬਾਬਾ ਜੋਗਾ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਤਥਾ ਸਾਰੀ ਹੀ ਸੰਗਤ ਮਿਲ ਕਰਕੇ ਅੱਜ ਦਾ ਇਹ ਜਿਹੜਾ ਗੇਟ ਦੀ ਸੇਵਾ ਆਰੰਭ ਕਰ ਰਹੀਆਂ ਨੇ। ਸੋ ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਸੁਣਦੀਆਂ ਨੇ, ਸਾਰਿਆਂ ਨੂੰ ਅਪੀਲ ਹੈ, ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਸੰਗਤ ਜੀ ਆਓ, ਸਾਨੂੰ ਸੁਭਾਗ ਪ੍ਰਾਪਤ ਹੋਇਆ ਹੈ। ਸਾਡੀ ਜ਼ਿੰਦਗੀ ਦੇ ਵਿੱਚ ਇਸ ਸਥਾਨ ਤੇ ਸ਼ਤਾਬਦੀ ਮਨਾਉਣ ਦਾ ਸਾਨੂੰ ਜੋ ਸੁਭਾਗ ਪ੍ਰਾਪਤ ਹੋਇਆ, ਆਓ ਇਸ ਮਹਾਨ ਪਾਵਨ ਸਥਾਨ ਤੇ ਨਤਮਸਤਕ ਹੋ ਕਰਕੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਗੁਰੂ ਅਮਰਦਾਸ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਜਿਹੜੇ ਸ਼ਤਾਬਦੀ ਸਮਾਗਮ ਨਗਰ ਗੋਇੰਦਵਾਲ ਸਾਹਿਬ ਵਿਖੇ ਮਨਾਏ ਜਾ ਰਹੇ ਨੇ, ਕਿੱਦਾਂ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ 450 ਸਾਲਾ ਦਿਵਸ ਜਿਹੜਾ ਉਹ ਆ ਰਿਹਾ ਜੀ 15 ਤੋਂ ਲੈ ਕੇ ਜੀ 18 ਤਰੀਕ ਤੱਕ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਤਾ ਗੱਦੀ ਦਿਵਸ ਜਿਹੜਾ 450 ਸਾਲਾ ਉਹ ਵੀ ਮਨਾ ਰਹੇ ਆ ਜੀ। ਇਸ ਸੰਬੰਧ ਦੇ ਵਿੱਚ ਬਹੁਤ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਗੋਇੰਦਵਾਲ ਸਾਹਿਬ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਜੀ। ਸੰਤ ਮਹਾਂਪੁਰਸ਼, ਜਿੰਨੀਆਂ ਵੀ ਸੰਸਥਾ ਸਾਰੀਆਂ ਜਿਹੜੀਆਂ ਬੜੀ ਧੂਮਧਾਮ ਨਾਲ ਸੇਵਾ ਕਰ ਰਹੀਆਂ ਜੀ। ਨਗਰ ਦੇ ਲੋਕ ਜਿਹੜੇ ਲਾਗੇ ਪਿੰਡਾਂ ਦੇ ਸਾਰੇ ਬੜੀ ਧੂਮਧਾਮ ਨਾਲ ਮਨਾ ਰਹੇ ਜੀ।
ਅੱਛਾ ਸਰਪੰਚ ਸਾਹਿਬ, ਤੁਹਾਡੇ ਵੱਲੋਂ ਪਿੰਡ ਦੇ ਮੋਹਤਬਾਰ ਹੋਣ ਦੇ ਨਾਤੇ ਕਿੱਦਾਂ SGPC ਦਾ ਸਹਿਯੋਗ ਕੀਤਾ ਜਾ ਰਿਹਾ?
SGPC ਦਾ ਸਾਰੇ ਸੰਤ ਮਹਾਂਪੁਰਸ਼, ਸਾਰੀਆਂ ਜਥੇਬੰਦੀਆਂ, ਸਾਰੀਆਂ ਸੰਸਥਾਵਾਂ ਬੜੇ ਜ਼ੋਰ ਸ਼ੋਰ ਨਾਲ ਸਹਿਯੋਗ ਕਰ ਰਹੀਆਂ ਜੀ।
ਤੇ ਸਰਕਾਰ ਦੇ ਨਾਲ ਤੁਹਾਡਾ ਕੋਈ ਰਾਬਤਾ ਕਾਇਮ ਹੋਇਆ ਪੰਚਾਇਤ ਦਾ ਜਾਂ ਸਰਕਾਰ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਸਰਕਾਰ ਨੂੰ ਤੁਹਾਡੇ ਚੈਨਲਾਂ ਰਾਹੀਂ ਅਸੀਂ ਬਹੁਤ ਬੜੀ ਵਾਰ ਅਪੀਲ ਕੀਤੀ ਹੈ ਜੀ ਵੀ ਸਰਕਾਰ ਨੂੰ ਬੇਨਤੀ, ਹੁਣ ਵੀ ਬੇਨਤੀ ਕਰਦੇ ਹਾਂ ਜੀ ਵੀ ਸਰਕਾਰ ਨੂੰ ਬੜੇ ਵੱਡੇ ਪੱਧਰ 'ਤੇ ਸਹਿਯੋਗ ਕਰਨਾ ਚਾਹੀਦਾ ਜੀ।
ਅੱਛਾ, ਕਿਹੜੀਆਂ ਕਿਹੜੀਆਂ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ, ਕਿਹੜੀਆਂ ਕਿਹੜੀਆਂ ਤਿਆਰੀਆਂ ਜਿਹੜੀਆਂ ਕਰਨ ਵਾਲੀਆਂ ਨੇ ਅਜੇ?
ਜਿਹੜੀਆਂ ਸੜਕਾਂ ਦੀਆਂ ਜਾਂ ਲੋ ਜਿੱਥੇ ਸਾਫ਼ ਸਫਾਈ ਦੇ ਆ ਜਾਂ ਜਿੱਥੇ ਵਧੀਆ ਜਗ੍ਹਾ ਨਹੀਂ ਹੈਗੀਆਂ, ਉਹਨਾਂ ਨੂੰ ਸਾਫ਼ ਸੁਥਰਾ ਕੀਤਾ ਜਾ ਰਿਹਾ ਹੈ ਸੰਤ ਮਹਾਂਪੁਰਸ਼ਾਂ ਵੱਲੋਂ, ਪੰਚਾਇਤਾਂ ਵੱਲੋਂ। ਜਿੱਥੇ ਕਿਤੇ ਕਮੀਆਂ ਪੇਸ਼ੀਆਂ ਉਹ ਦੂਰ ਕੀਤੀਆਂ ਜਾ ਰਹੀਆਂ ਜੀ। ਬੜਾ ਵਧੀਆ ਤਰੀਕੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ, ਲੰਗਰਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਟ੍ਰੈਫਿਕ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਜੀ।
ਹਾਂਜੀ ਔਲਖ ਸਾਹਿਬ, ਇਤਿਹਾਸਕ ਨਗਰ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਆਪਣਾ ਸ਼ਤਾਬਦੀ ਜਿਹੜਾ ਮਨਾਈ ਜਾ ਰਹੀ ਗੁਰੂ ਸਾਹਿਬ ਦੀ, ਸੋ ਕਿੱਦਾਂ ਦੀਆਂ ਤਿਆਰੀਆਂ ਚੱਲਦੀਆਂ ਪਈਆਂ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਉਣੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੇ ਕਰਮਾਂ ਭਾਗਾਂ ਵਾਲੇ ਇਨਸਾਨ ਕਿ ਸਾਡੀ ਜ਼ਿੰਦਗੀ ਦੇ ਵਿੱਚ ਦੋ ਅਹਿਮ ਸ਼ਤਾਬਦੀਆਂ ਆਈਆਂ, ਜਿਹੜੇ ਕਿ ਇਲਾਕੇ ਭਰ ਦੀਆਂ ਜਿਹੜੀਆਂ ਸੰਗਤਾਂ, ਗੁਰੂ ਨਾਨਕ ਨਾਮ ਲੇਵ ਸੰਗਤ ਜਿੱਥੇ ਵੀ ਚਾਹੇ ਦੇਸ਼ ਵਿਦੇਸ਼ਾਂ ਦੇ ਵਿੱਚੋਂ, ਉਹ ਸਾਰੇ ਬੜੇ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾ ਰਹੇ ਆ। ਉਸੇ ਤਰ੍ਹਾਂ ਦੇ ਨਾਲ ਅਸੀਂ ਨਗਰ ਵੱਲੋਂ ਵੀ ਜਿਸ ਤਰ੍ਹਾਂ ਦੀ ਲੋੜੀਂਦੀ ਪ੍ਰਬੰਧਕ ਹੋਣੇ ਚਾਹੀਦੇ ਆ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਦੇਣ ਦੀ ਗੱਲ ਹੈ ਪੰਚਾਇਤ ਵੱਲੋਂ ਜਾਂ ਹੋਰ ਇਲਾਕੇ ਦੀਆਂ ਸੰਗਤਾਂ ਵੱਲੋਂ, ਬੜਾ ਭਰਵਾਂ ਸਹਿਯੋਗ ਦਿੱਤਾ ਜਾ ਰਿਹਾ। ਤੇ ਗੋਇੰਦਵਾਲ ਸਾਹਿਬ ਦੇ ਚਾਰੇ ਪਾਸੇ ਜਿਹੜੇ ਸੜਕਾਂ, ਉਹਨਾਂ 'ਤੇ 35-36 ਦੇ ਕਰੀਬ ਜਿਹੜੇ ਲੰਗਰ ਲਗਾਏ ਜਾ ਰਹੇ ਆ ਤੇ ਹੋਰ ਵੀ ਜੋੜਾ ਘਰ, ਬਾਕੀ ਪਾਣੀ ਦਾ ਪ੍ਰਬੰਧ, ਹਰ ਤਰ੍ਹਾਂ ਦਾ ਪ੍ਰਬੰਧ ਕਰਨ ਵਾਸਤੇ ਸੰਗਤਾਂ ਦੇ ਵਿੱਚ ਵੱਖ-ਵੱਖ ਜਿਹੜੀਆਂ ਧਾਰਮਿਕ ਸੁਸਾਇਟੀਆਂ, ਉਹਨਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਹਰ ਤਰੀਕੇ ਦੇ ਨਾਲ ਨੌਜਵਾਨ ਸਾਡਾ ਜਿਹੜਾ ਤਬਕਾ, ਚਾਹੇ ਸਾਡੇ ਵੱਡੇ ਸਤਿਕਾਰਯੋਗ ਪਤਵੰਤੇ ਸੱਜਣ, ਹਰ ਰੋਜ਼ ਮੀਟਿੰਗਾਂ ਕਰਕੇ ਜੋ ਵੀ ਲੋੜੀਂਦੇ ਪ੍ਰਬੰਧ ਕਰਨ ਦੀ ਲੋੜ ਹੈ ਉਹ ਆਪਣੇ ਤਰੀਕੇ ਨਾਲ ਕਰ ਰਿਹਾ। ਇਲਾਕੇ ਦੀ ਸੰਗਤ ਵੱਲੋਂ, ਪੰਚਾਇਤ ਵੱਲੋਂ, ਸਾਰੀਆਂ ਸੁਸਾਇਟੀਆਂ ਵੱਲੋਂ ਬੜਾ ਭਰਵਾਂ ਸਹਿਯੋਗ ਮਿਲ ਰਿਹਾ ਤੇ ਸੰਗਤਾਂ ਦੇ ਵਿੱਚ ਹੀ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਔਲਖ ਸਾਹਿਬ, ਸਰਕਾਰ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ? ਆਪਾਂ ਕੇਂਦਰ ਸਰਕਾਰ ਦੀ ਗੱਲ ਕਰ ਲਈਏ ਜਾਂ ਪੰਜਾਬ ਸਰਕਾਰ ਦੀ ਗੱਲ ਕਰ ਲਈਏ?
ਦੇਖੋ, ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਪਹਿਲਾਂ ਪੰਜਾਬ ਦੇ ਵਿੱਚ ਕੋਈ ਵੀ, ਮੈਂ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ, ਕੋਈ ਵੀ ਸਰਕਾਰ ਬਣਦੀ ਰਹੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਰਹੀ ਹੈ, ਚਾਹੇ ਕਾਂਗਰਸ ਪਾਰਟੀ ਦੀ ਬਣਦੀ ਰਹੀ ਹੈ, ਉਹ ਸਰਕਾਰ ਬੜੇ ਵੱਡੇ ਪੱਧਰ ਤੇ ਸ਼ਤਾਬਦੀਆਂ ਦੇ ਬਾਰੇ ਪ੍ਰਬੰਧ ਕਰਦੀ ਰਹੀ ਹੈ। ਚਾਹੇ ਟੈਂਟ ਸਿਟੀ ਲਾਉਣ ਦੀ ਗੱਲ ਹੈ, ਚਾਹੇ ਕਿਸੇ ਨਗਰ ਦੇ ਵਿੱਚ ਜਦੋਂ ਵੱਡਾ ਸਮਾਗਮ ਹੋਣਾ ਹੁੰਦਾ ਤੇ ਇੱਕ ਐਸੀ ਸਪਰੇਅ ਕੀਤੀ ਜਾਂਦੀ ਜਿਹਦੇ ਵਿੱਚ ਕੋਈ ਬਿਮਾਰੀ ਨਾ ਫੈਲ ਸਕੇ। ਬਾਕੀ ਜਿਹੜੇ ਹੋਰ ਪ੍ਰਬੰਧ ਹੁੰਦੇ ਸਰਕਾਰ ਵੱਲੋਂ, ਕੋਈ ਵੱਡੇ ਪ੍ਰੋਜੈਕਟ ਦਿੱਤੇ ਜਾਂਦੇ, ਕੋਈ ਸੜਕਾਂ ਦੀ ਹਾਲਤ ਜਿਹੜੀ ਵਿੱਚ ਸੁਧਾਰ ਕੀਤਾ ਜਾਂਦਾ। ਤੇ ਬੜੇ ਹੀ ਦੁੱਖ ਦੀ ਗੱਲ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ, ਇਹਨੇ ਅਜੇ ਤੱਕ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਮੈਨੇਜਮੈਂਟ ਹੈ ਜਾਂ ਗੁਰਦੁਆਰਾ ਬਾਉਲੀ ਸਾਹਿਬ ਦੇ ਪ੍ਰਬੰਧਕ ਹੈ, ਉਹਨਾਂ ਨਾਲ ਅਜੇ ਤੱਕ ਮੀਟਿੰਗ ਕਰਨੀ ਵੀ ਮੁਨਾਸਬ ਨਹੀਂ ਸਮਝੀ। ਇਹਨਾਂ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਤੁਹਾਨੂੰ ਮੌਕਾ ਮਿਲਿਆ, ਤੁਸੀਂ ਹਰ ਤਰੀਕੇ ਦੇ ਨਾਲ ਸਹਿਯੋਗ ਦਿਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਲਾਕੇ ਦੀਆਂ ਸੰਗਤਾਂ ਦਾ, ਤਾਂ ਜੋ ਜਿਵੇਂ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਨੇ ਆਉਣਾ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ, ਉਹਨਾਂ ਦੇ ਬਾਥਰੂਮ ਦਾ ਪ੍ਰਬੰਧ, ਉਹਨਾਂ ਦੇ ਪਾਣੀ ਦਾ ਪ੍ਰਬੰਧ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ, ਤਾਂ ਜੋ ਜਿਹੜੀ ਸੰਗਤ ਆਉਣੀ ਹੈ ਉਹਨੂੰ ਕੋਈ ਸਮੱਸਿਆ ਨਾ ਆ ਸਕੇ। ਤੇ ਜਿਹੜੇ ਲੰਗਰ ਲਗਾਏ ਜਾ ਰਹੇ ਆ, ਉਹ ਲੰਗਰ ਦੇ ਵਿੱਚ ਬਿਜਲੀ ਦੀ ਸਹੂਲਤ, ਪਾਣੀ ਦੀ ਸਹੂਲਤ ਜਿਹੜੀ ਹੈ, ਉਹ ਗੌਰਮੈਂਟ ਦਾ ਮੁੱਢਲਾ ਫਰਜ਼ ਬਣਦਾ ਕਿ ਉਹ ਪ੍ਰਬੰਧ ਕਰੇ। ਪਰ ਮੈਂ ਦੁੱਖ ਦੀ ਗੱਲ ਆ ਵੀ ਅਜੇ ਤੱਕ ਵੀ ਜਿਹੜੇ ਇਲਾਕੇ ਭਰ ਦੀਆਂ ਜਿਹੜੀਆਂ ਕਾਫੀ ਜਿੱਥੋਂ ਸੰਗਤਾਂ ਨੇ ਆਉਣਾ, ਉਹ ਸੜਕਾਂ ਦੀ ਹਾਲਤ ਵੀ ਕਾਫੀ ਤਰਸਯੋਗ ਹੈ ਤੇ ਅਜੇ ਤੱਕ ਸਰਕਾਰ ਵੱਲੋਂ ਕੋਈ ਐਸਾ ਪ੍ਰਬੰਧ ਵੀ ਨਹੀਂ ਕੀਤਾ ਗਿਆ। ਤੇ ਸਰਕਾਰ ਤੋਂ ਅਸੀਂ ਮੰਗ ਵੀ ਕੀਤੀ ਆ ਪਹਿਲਾਂ ਵੀ, ਇਲਾਕੇ ਦੀ ਸੰਗਤ ਵੱਲੋਂ ਮੰਗ ਹੈ ਕਿ ਕੋਈ ਇਸ ਤਰ੍ਹਾਂ ਦਾ ਜਿਵੇਂ ਆਹ ਜਿਹੜੇ ਕਾਫੀ ਨਗਰ ਹੈ, ਝੰਡੇਰ ਨਗਰ ਹੈ, ਧੂੰਦਾ ਨਗਰ ਹੈ, ਗੋਇੰਦਵਾਲ ਸਾਹਿਬ ਨਗਰ ਹੈ, ਕਾਫੀ ਨਗਰਾਂ ਦੀ ਇੱਕ ਬੜੇ ਪੁਰਾਣੀ ਮੰਗ ਹੈ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਇੱਕ ਖੇਡ ਸਟੇਡੀਅਮ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਕਿਉਂਕਿ ਪਹਿਲਾਂ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਇੱਕ ਮੰਡੀ ਦਾ ਪ੍ਰੋਜੈਕਟ ਦਿੱਤਾ ਗਿਆ ਸੀ, ਬਹੁਤ ਵਧੀਆ ਮੰਡੀ ਬਣਾਈ ਗਈ ਸੀ। ਅਸੀਂ ਮੰਗ ਕਰਦੇ ਹਾਂ ਕਿ ਉਸੇ ਆਧਾਰ ਤੇ, ਉਸੇ ਪੈਟਰਨ ਤੇ PSIDC ਦੀ ਜਿਹੜੀ ਜਗ੍ਹਾ ਹੈ, ਉਹਦੇ ਵਿੱਚੋਂ ਖੇਡ ਸਟੇਡੀਅਮ ਦੀ ਵੀ ਮਨਜ਼ੂਰ ਕੀਤਾ ਜਾਵੇ ਤੇ ਪਹਿਲ ਦੇ ਆਧਾਰ ਤੇ ਉਹਨੂੰ ਬਣਾਇਆ ਜਾਵੇ, ਤਾਂ ਜੋ ਜਿਹੜੇ ਸਾਡੇ ਨੌਜਵਾਨ ਹੈ, ਜਿਹੜੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੇ ਆ, ਉਹ ਮੁੜ ਆਪਣੇ ਸਮਾਜ ਦੇ ਨਾਲ ਜੁੜ ਸਕਣ।